ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਵਾਗਤ ਆ ਸਾਡੇ ਬਲੌਗ ਨਾਲ। ਆਸ ਕਰਦੇ ਹਾਂ ਤੁਸੀਂ ਸਾਡੇ ਬਲੌਗ ਵਧੀਆ ਪਿਆਰ ਅੱਛਾ ਹਾਂ ਹਨਾ ਇਹ ਸੀ ਗੱਲ, ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ <clears throat> ਤੰਦਰੁਸਤ ਰਹੋਗੇ।
ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਸਾਰੇ ਠੀਕ ਠਾਕ ਵੀ ਹੋਵੋ। ਯੈਸ।
ਅਸੀਂ ਵੀ ਠੀਕ ਆਂਗੇ।
ਹਮ
ਤੇ ਅੱਜ ਅਸੀਂ ਬਲੌਗ ਬਣਾਉਣ ਦੀ ਸਲਾਹ ਜੀ ਕੀਤੀ ਤਾਂ ਫਿਰ ਸਲਾਹ ਬਣ ਗਈ ਸਾਡੀ ਹੈਂ।
ਯੈਸ।
ਤੇ ਹੁਣ ਸਾਡਾ ਬਲੌਗ ਸਟਾਰਟ ਆ ਤੇ ਤੁਸੀਂ ਸਾਡਾ ਬਲੌਗ ਪੂਰਾ ਦੇਖਿਆ ਕਰੋ, ਅੱਧਾ ਨਾ ਛੱਡਿਆ ਕਰੋ ਹੈਂ, ਤਾਂ ਕਰਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਐਂਡ ਤੱਕ ਜ਼ਰੂਰ ਦੇਖਿਆ ਕਰੋ।
ਤੇ ਬਸ ਆਪਾਂ ਅੱਜ ਤੋਂ ਬਣਾਂਗੇ ਡਿਜੀਟਲ ਐਂਡ ਆਪਾਂ ਬਣਾਇਆ ਕਰਾਂਗੇ ਬਲੌਗ।
ਤੇ ਆਪਾਂ ਬਣਾਵਾਂਗੇ ਬਲੌਗ।
ਅੱਜ ਸੁਮਨ ਤਾਂ ਚੱਲੀ ਆ ਭਾਈ ਆਪਦੇ ਪੇਕੀ
ਤੁਸੀਂ ਚੱਲਿਓ ਪ੍ਰੋਗਰਾਮ ਤੇ,
ਤੇ ਮੇਰੇ ਕੱਪੜੇ ਕਰਦੇ ਪੈਕ, ਠੀਕ ਆ।
ਤੁਸੀਂ ਚੱਲਿਓ ਪ੍ਰੋਗਰਾਮ ਤੇ।
ਆਹ ਦੋਨੇ ਸ਼ਰਟਾਂ ਪਾ ਦੇ,
ਬਲੂ ਹੀ ਲੈ ਲਓ।
ਠੀਕ ਆ। ਜਿਹੜੀ ਹਰੀ ਜਿਹੀ ਆ ਉਹ ਪਾ ਕੇ ਲੈ ਕੇ ਜਾਊਂਗਾ।
ਫਿਰ ਆ ਇੰਨੀ ਕੀ ਕਰਨੀ ਹੈ ਨਾ ਤੁਸੀਂ?
ਚਲ ਆ ਇੱਕ ਆ ਤੰਨੇ ਪਾ ਦੋ, ਚੱਲ ਆ ਇੱਕ ਆ ਇੱਕ ਪਾ ਕੇ ਲੈ ਕੇ ਜਾਊਂਗਾ।
ਆਹ ਦੋ ਪਾ ਦੇਣੀ, ਉਹਦੇ ਪ੍ਰੈਸ ਨਹੀਂ।
ਚੱਲ ਇਹਨਾਂ ਇਹਨਾਂ 'ਚ ਇੱਕ ਪਾ ਲੂੰਗਾ
ਹੋ ਹੋ ਨਾਲੇ ਨਾਲੇ ਕਹਿੰਦੇ ਹਰੀ ਜਿਹੀ ਪਾ ਕੇ ਜਾਊਂਗਾ।
ਹਰੀ ਜੀ।
ਫਿਰ ਉਹ ਪਾ ਜਾਓ।
ਹਾਂ, ਹਰੀ ਜੀ ਪਾ ਲੂੰ, ਚੱਲ ਕੋਈ ਗੱਲ ਨਹੀਂ।
ਆਹ ਦੋ ਵਿੱਚ ਪਾ ਦੂੰਗੀ।
ਇੱਕ ਉਹ ਪਾ, ਇੱਕ ਇੱਕ ਪਾ ਦੇ ਇਹਦੇ 'ਚ, ਇੱਕ ਬਲੈਕ ਸੂਟ ਪਾ ਦੇ, ਬਲੈਕ ਪੈਂਟ ਦੇ ਬਲੈਕ ਉਹ।
ਫਿਰ ਇਹਦੇ ਚ ਆਹ ਪਾ ਦਿੰਦੀ ਆ।
ਹਾਂ, ਆਹ ਪਾ ਦੇ ਇੱਕ, ਇਹਨਾਂ 'ਚ ਪਾ ਲੂੰਗਾ, ਇੱਕ ਉਹ ਕਰ ਲੂੰਗਾ, ਠੀਕ ਆ।
ਹਰੀ ਜਿਹੀ ਪਾ ਦੂੰ। ਲੇਕਿਨ ਦੱਸਣਾ ਪੈਂਦਾ।
ਹੈਲੋ, ਇੱਕ ਹੋਰ ਰੱਖ ਉੱਥੇ,
ਨਾਲੇ ਕਹਿੰਦੇ ਤੇ ਇੱਕ ਉਹ ਚਾਹੀਦੀ ਆ।
ਰੱਖ ਇੱਕ ਹੋਰ ਰੱਖ ਇਹਦੇ 'ਚ, ਠੀਕ ਆ।
ਲੈ
ਇੱਕ ਉਹਨਾਂ 'ਚ ਪਾ ਕੇ ਲੈ, ਇੱਕ ਨਾਲ ਲੈ ਕੇ ਜਾਊਂਗਾ। ਇੱਕ ਬਲੈਕ ਤਿੰਨ ਦਿਨ ਨਹੀਂ ਆਉਂਦਾ,
ਕਿੰਨਾ ਦਿਮਾਗ। ਮੈਂ ਐਂ ਕਿਹਾ ਵੀ ਹਰੀ ਜੀ ਪਾ ਕੇ ਲੈ ਜਿਓ।
ਤਿੰਨ ਦਿਨ ਨਹੀਂ ਮੁੜਦਾ ਹੈਗਾ ਮੈਂ।
ਫਿਰ ਹਰੀ ਜੀ ਪਾ ਕੇ ਲੈ ਜਿਓ, ਆ ਕੀ ਕਰਨੀ ਹੈ?
ਓਏ ਵਧੀਆ ਰੰਗ ਬਰੰਗ ਸੋਹਣੀ ਲੱਗਦੀ ਇੱਕ।
ਹਮ।
ਹੂੰ
ਫਿਰ ਹਰੀ ਪਾ ਕੇ ਨੀ ਲੈ ਕੇ ਆਂਦੇ
ਹਰੀ ਨਹੀਂ ਪਾ ਕੇ ਲੈ ਕੇ ਜਾਂਦਾ ਮੈਂ, ਤੇ ਹਰੀ ਪਾ ਦੀ ਚੱਲ ਕੋਈ ਲਈ।
ਪੈਂਟ
ਰਾਤ ਨੂੰ ਪਾਉਣ ਖਾਤਰ ਮੈਨੂੰ ਪਾ ਦੇ ਇੱਕ ਲੋਅਰ, ਇੱਕ ਸ਼ਰਟ, ਬਸ।
ਸ਼ਰਟ
ਓਕੇ ਡਨ, thank you ਤੇਰਾ ਬਹੁਤ ਬਹੁਤ।
ਤੇ ਆਪਦੇ ਕੈਪਸੂਲ ਵੀ ਪਾ ਦੇ, ਫਿਰ ਖਾ ਕੇ ਪਕੌੜੇ ਤੇ ਆਪ ਦਾ ਲੈਣਾ ਉੱਥੇ।
ਐਂਡ
ਪਕੌੜੇ ਘੱਟ ਖਾਇਆ ਕਰੋ, ਬਸ ਵਿਆਹ ਕਰਨਾ ਹੁੰਦਾ, ਵਿਆਹ ਤਾਂ ਤੁਸੀਂ ਰੋਜ਼ ਹੀ ਖਾਣੇ ਹੁੰਦੇ ਨੇ।
ਤੇ ਆਪ ਦੇ ਓਏ ਉਹ ਪਕੌੜੇ ਦਾ ਮੂੰਹ ਨਹੀਂ ਖਾਂਦਾ ਹੈਗਾ।
ਪਕੌੜੇ ਘੱਟ ਖਾਇਆ ਕਰੋ, ਫਿਰ ਤੁਹਾਡਾ ਬਿਨਾਂ ਮਤਲਬ ਤੋਂ ਤਿਆਰ ਕਿਵੇਂ ਬਚ ਸਕਦਾ? ਜੇ ਆਪਾਂ ਤਲੀ ਹੋਈ ਚੀਜ਼ ਖਾਵਾਂਗੇ ਤਾਂ ਤੇ ਆਪ ਵਧੂਗਾ।
ਅੱਛਾ ਚਲ ਚੰਗੀ ਗੱਲ ਆ।
ਹਾਂ, ਸ਼ੂਜ਼ ਕਿਹੜੇ ਪਾ ਕੇ ਲੈ ਕੇ ਜਾਵਾਂਗੇ?
ਸ਼ੂਜ਼ ਬਲੈਕ ਹੀ ਪਾ ਕੇ ਲੈ ਕੇ ਆਉਂਦੇ ਓਨਲੀ, ਆਪਾਂ ਅਲੱਗ ਸ਼ੂਟ ਸ਼ੂਜ਼ ਨਹੀਂ ਪਾਉਣੇ ਹੈਗੇ, ਬੂਟ ਮਤਲਬ।
ਹੂੰ ਅੱਛਾ,
ਐਂਡ ਜਰਾਬਾਂ ਪਾ ਦੇਣਾ ਦੋ ਜੋੜਾ, ਜਰਾਬੋ ਕਾ ਦੋ ਜੋੜਾ,
ਆਹ ਫੜ ਯਾਰ, ਬੇਟਰ ਵਾਲੀ ਡਰੈਸ ਬੇਟਰੀ ਲੱਗੇਗਾ, ਬੇਟਰੀ ਲੱਗੇਗਾ
ਦੋ ਜੋੜਾ ਹਟ ਜਾ। ਤੇ ਦੋ ਜੋੜੇ ਪਾ ਦੇ ਉਹਦੇ ਰੁਮਾਲਾਂ ਦੇ ਪਾ ਦੇ, ਠੀਕ ਆ।
ਰਮਾਲਾਂ ਦੇ। ਹੂੰ
ਤੇ ਹੋਰ ਹੋਰ ਬਸ ਬਸ ਠੀਕ ਆ, ਆਹੀ ਪਾ ਦੇ।
ਬੇਟਰਾਂ ਵਾਲੀ ਡਰੈਸ ਫਿਰ ਬੇ ਲੈ ਹੋਰ ਦੱਸ।
ਹੈ।
ਬਸ।
ਹੋਰ ਮੇਰਾ ਉਹ ਪਾ ਦੀ,
ਕਿੰਨੀਆਂ ਜਰਾਬਾਂ? ਦੋ, ਇੱਕ ਤਾਂ ਪਾ ਕੇ ਚਲੇ ਜਾਊਂਗੀ।
ਕਰੀਮਾਂ ਪਾ ਦੀ ਮੇਰੀਆਂ।
ਲਾ ਹੀ ਲਾ ਲੈ ਉੱਥੇ।
ਕਰੀਮਾਂ ਲਾਉਂਗਾ ਮੈਂ।
ਦੋ ਜਰਾਬਾਂ, ਦੋ ਰੁਮਾਲਾਂ,
ਦੋ ਜਰਾਬਾਂ, ਦੋ ਰੁਮਾਲਾਂ, ਹਾਂ ਬਸ ਜਰਾਬਾਂ ਦਾ ਇੱਕ ਜੋੜਾ ਪਾ ਦੇ, ਇੱਕ ਪਾ ਕੇ ਲੈ ਕੇ ਜਾਊਂਗਾ।
ਇੱਕ ਤਾਂ ਉਸੇ ਜੀ ਪਏ ਬੂਟਾਂ 'ਚ।
ਉਹ ਨਹੀਂ ਪਾਉਂਦਾ ਹੈਗਾ, ਉਹਦਾ ਬਹੁਤ ਹੋ ਗਿਆ।
ਕੱਲ ਤਾਂ ਪਾ ਕੇ ਲੈ ਗਏ ਤੀ।
ਨਾ ਫਿਰ ਵੀ ਗਰਮੀ ਹੁੰਦੀ ਹੈ ਬੂਟਾਂ 'ਚ।
ਫਿਰ ਆਹ ਪਾ ਕੇ ਲੈ ਜਿਓ, ਇੱਕ ਵਿੱਚ ਪਾ ਦੂੰ।
ਇੱਕ ਲੈ ਕੇ ਜਾਊਂ, ਇੱਕ ਇੱਕ ਪਾ ਦੇ, ਇੱਕ ਪਾ ਦੇ ਵਿੱਚ। ਹਾਂ, ਸਮਾਰ ਕੇ ਜਾਊਗਾ ਮਸ਼ੀਨ ਯਾਰ ਇਹ।
ਤੁਹਾਡੀਆਂ ਤਾਂ ਉਹੀ ਕੱਚੀਆਂ ਗੱਲਾਂ ਨੇ। ਮੈਨੂੰ ਫੋਨ ਲਾ ਕੇ ਦੇ, ਮੈਂ ਆਪੇ ਕਰ ਲੂੰਗੀ ਗੱਲ। ਮੈਂ ਅਗਲੇ ਨੂੰ ਤਾਂ- ਮੈਂ ਉਹਨੂੰ ਤਾੜ ਕੇ ਕਹੂੰਗੀ ਵੀ ਯਾਰ ਸਾਡੀ ਮਸ਼ੀਨ ਸਮਾਰ ਕੇ ਜਾ, ਅਸੀਂ ਤਾਂ ਕਿੱਦਣ ਦੇ ਹੱਥੀਂ ਧੋਨੇ ਆਂਗੇ। ਕਿੱਦਣ ਦਾ ਕਿਹਾ ਹੈਗਾ, ਦਸ ਦਿਨ ਹੋ ਗਏ ਉਹਨੂੰ ਕਹੇ ਨੂੰ। ਇੰਨਾ ਤਾਂ ਬਿਜ਼ੀ ਹੈ ਨਹੀਂਗਾ, ਹਾਲੇ ਤਾਂ ਕੋਈ ਕੰਮ ਸਟਾਰਟਿੰਗ ਵੀ ਨਹੀਂ ਹੋਇਆ ਵੀ ਏਸੀਆਂ ਦੀ ਉਹ ਕਰਨੀ ਹੈ ਜਾਂ ਕਿਸੇ ਹੋਰ ਦੀ ਕਰਨੀ ਹੈ ਏਸੀਆਂ ਦੀ।
ਏਸੀ ਆ ਕੋਈ ਨਹੀਂ।
ਮੇਰਾ ਤਾਂ ਹਾਏ ਮੇਰੇ ਬਾਥਰੂਮ 'ਚ ਦਿਮਾਗ 'ਚ ਸੀ ਇੱਕ ਗੱਲ ਵੀ ਮੈਂ ਅੰਬਰ ਤੋਂ ਜਾ ਕੇ ਐਂ ਪੁੱਛੂੰ। ਨਟ ਕੱਸ ਲੈਂਦੇ ਅਸੀਂ, ਕੱਪੜੇ ਧੋ ਲੈਂਦੇ ਹਾਂ, ਨਟ ਕੱਸ ਲੈਂਦੇ, ਕੱਪੜੇ ਧੋ ਲੈਂਦੇ ਹਾਂ, ਉਹ ਵਿੱਚ ਦੀ ਗੇੜਾ ਦੇਣੋਂ ਹਟ ਜਾਂਦੀ ਹੈ।
ਫੇਰ ਕੀ ਹੁੰਦਾ?
ਹੂੰ।
ਮੰਮੀ ਚਾਹ ਮਾ ਲਾਈ ਜਾਂਦੀ, ਇਹਦੀ ਵੀਡੀਓ ਬਣਾਉਣੀ ਹੈ।
ਜਾਂ ਮੈਂ ਬਾਥਰੂਮ ਚ ਲਾਉਂਦੇ ਹੁੰਦੇ ਨਾ, ਕੁਰਸੀ ਤੇ ਬੈਠੀ ਲੱਗੀ ਜਾਂਦੀ ਹੈ।
ਪਾ ਕੇ ਰੱਖ ਦੇ ਬਸ ਉਹ ਗੱਲੀ
ਪਤਲੀ ਲੋਰ ਪਾ ਦੀ ਬਸ, ਪਤਲੀ ਲੋਰ।
ਹੈ। ਹਾਂ, ਪਤਲੀ ਤੇ ਹੋਰ ਹੀ ਚਾਹੀਦੀ ਹੈਗੀ। ਮੇਰੇ ਕਿੰਨੇ ਦੇ ਚੱਪਲਾਂ ਪਾ ਕੇ ਵਗ ਯਾਰ, ਠੀਕ ਹੈ
ਪੁੱਛੀ ਉਸ ਪਾ ਕੇ ਅਮਰ, ਉਹ ਅਮਰ, ਅਮਰ,
ਨਾ? ਕਿਉਂ ਨਾ? ਅਮਰਿਤ, ਅਮਰਿਤ,
ਅਮਰਿਤ, ਅਮਰਤ ਪਾਗਲ।
अमृत तुम्हारा ना नहीं कितना सोना है अमृत।
ਹੂੰ। ਅਮਰਿਤ,
अमृत क्या मत ने ਕਹਿਣ ਬੰਦਾ ਤੂੰ ਸੁਰਾ ਬਾਬਾ। ਅਮਰਿਤ, ਅਮਰਿਤ,
ਮੇਰਾ ਨਾਮ ਲਿਖ ਦਿਖਾ।
ਸੁਮਨ, ਸੁਮਨ,
ਸੁਮਨ ਵੀ ਨਾਮ ਕਿੰਨਾ ਸੋਹਣਾ ਹੈ। ਕੋਈ ਸੁਮਨ ਨਾਮ ਨਾ ਮਾੜਾ ਥੋੜੀ ਹੈ ਜੀ।
ਅੰਮ੍ਰਿਤ, ਮੈਂ ਤੇਰੇ ਨਾਲ ਗੁੱਸੇ ਹੋ ਜਾਨੀ ਆ।
ਕੌਣ ਕਹਿੰਦੀ ਹੁੰਦੀ ਹੈ? ਕੌਣ ਕਹਿੰਦੀ ਦੱਸੀ? ਕੌਣ ਕਹਿੰਦੀ ਹੈ?
ਅੰਮ੍ਰਿਤ, ਤੂੰ ਗੁੱਸੇ ਹੋ ਜਾਣਾ ਗਾ। ਅੰਮ੍ਰਿਤ, ਮੈਂ ਗੁੱਸੇ ਕਰਕੇ ਸੁਣ, ਤੂੰ ਐਕਟਿੰਗ ਕਰਕੇ ਦਿਖਾ, ਤੂੰ ਕਰਨਾ ਸੋਹਣੀ ਲੱਗਦੀ ਕਰ ਕਰਕੇ ਦਿਖਾਈ।
ਕਿਹੜੀ?
ਉਹੀ ਉਹੀ ਬਾਰਾਂ ਇੱਕ ਬਾਰਾਂ ਇੱਕ ਬਾਰਾਂ ਇੱਕ।
ਹੂੰ।
ਹਾਂ,
ਕੀ?
ਹੁਣ ਐਕਟਿੰਗ ਕਰਕੇ ਦਿਖਾ।
ਕਿਹੜੀ ਐਕਟਿੰਗ ਕਰਕੇ ਦਿਖਾਵਾਂ?
ਜਿਹੜੀ ਤੂੰ ਜਿਹੜੀ ਤੂੰ ਕਰਦੀ ਸੀ।
ਕਿ ਕਦੋਂ ਕਰਦੀ ਸੀ?
ਅੰਮ੍ਰਿਤ।
ਅੰਮ੍ਰਿਤ?
ਹਾਂ
ਨਹੀਂ, ਉਹ ਸੱਚ, ਹਾਂ, ਦਿਮਾਗ 'ਚ ਆ ਗਈ ਬਈ ਮੇਰੇ ਗੱਲ ਉਹਦੇ ਵਾਲੀ।
ਹਾਂ।
ਹਾਂ, ਫਿਰ ਮੇਰੀ ਇਨਸਲਟ ਕਰ ਰਹੇ ਹੋ ਤੁਸੀਂ?
ਕੀ ਬਤਾ ਨੇ?
ਮੇਰੀ ਇਨਸਲਟ ਕਰ ਰਹੇ ਹੋ ਤੁਸੀਂ?
ਹਾਏ ਹਾਏ
I like like this makeup.
ਹਾਏ ਹਾਏ, ਕੀ ਬਾਤਾਂ ਨੇ, ਕੀ ਬਾਤ।
ਇਹ ਇਹ ਪਾਡਾ ਇਹ ਪਾਡਾ ਉਦੋਂ ਪੰਪਾਂ ਜੋ ਕਰਦਾ ਕਰੇ ਉਹ ਕਰ ਅੰਮ੍ਰਿਤ, ਅੰਮ੍ਰਿਤ, ਫਿਰ ਮੈਂ ਗੁੱਸੇ ਹੋ ਜਾਣਾ ਜੇ ਤੁਸੀਂ ਕਾਲ ਕੱਟਤੀ। ਹਾਂ, ਇਹਨੂੰ ਕਹਿ ਕਰੇ ਆਪਣਾ ਮੈਂ ਕੰਨ ਖੁੱਲੇ, ਮੈਂ ਉਹ ਸੁੱਤੀ ਹੋਈ, ਮੈਂ ਸੁਣਨ ਦੀ ਗੱਲਾਂ।
ਫਿਰ ਸੁੱਤੇ ਥੋੜਾ ਸਰਕਲ ਕੇ ਗੱਲਾਂ ਸੁਣਦੀ ਸੀ।
ਹਾਂ, ਜਾਣ ਕੇ ਹੁੰਦੀ ਸੀ ਗੱਲ ਇਹ।
ਅੰਮ੍ਰਿਤ ਅੰਮ੍ਰਿਤ ਅਮਰ ਤਾਂ ਉਦੋਂ ਪਾਡਾ ਜਦ ਨਾਮ ਲੈ ਲਿਆ ਕਰੇ ਅੰਮ੍ਰਿਤ।
ਆ ਜਦੋਂ ਅੰਮ੍ਰਿਤ ਕਹਦਾ ਕਰ ਫਿਰ ਤਾਂ ਸਿਸਟਮ ਓਕੇ ਹੋ ਜਾਇਆ ਕਰੇ ਕੰਮ।
ਹਮ
ਆ ਮਾਈ ਮਾਈ ਅੰਮ੍ਰਿਤ, ਮੇਰਾ ਅੰਮ੍ਰਿਤ, ਕੀ ਬਾਤ ਹੈ, ਕੀ ਬਾਤ ਹੈ।
ਇੱਕ ਵਾਰੀ ਹੋਰ ਕਹੀ, ਉਹ ਕੀ ਕਿਹਾ ਸੀ ਉਹਨੇ?
ਠੀਕ।
ਉਹਨੇ ਵੀ ਕੀ ਕਿਹਾ ਸੀ ਤੈਨੂੰ? ਆ ਪਹਿਲਾਂ ਕੀ ਕਿਹਾ ਸੀ ਵੀ ਅੰਮ੍ਰਿਤ ਕੀ
ਅੰਮ੍ਰਿਤ
ਹਿੰਦੀ ਚ ਕੀ ਬੋਲਦਾ ਸੀ?
ਮੇਰੀ ਇਨਸਲਟ ਕਰ ਰਹੇ ਹੋ ਤੁਸੀਂ?
ਆ ਇਨਸਲਟ, ਬੇਇੱਜ਼ਤੀ ਕਰ।
ਹੈ, ਮੇਰੀ ਇਨਸਲਟ ਕਰ ਰਹੇ ਹੋ ਤੁਸੀਂ? ਇਸ ਦਾ ਮਤਲਬ,
ਇਹਦੇ ਮਤਲਬ ਵੀ ਮੇਰੀ ਬੇਇੱਜ਼ਤੀ ਕਰ ਲਿਓ।
ਹਾਂ, ਇਹਦਾ ਮਤਲਬ ਵੀ ਮੇਰੀ ਬੇਇੱਜ਼ਤੀ ਕਰ ਰਹੇ ਹੋ?
ਅੱਛਾ, ਠੀਕ ਆ।
ਹਾਂ, ਅੱਛਾ ਯਾਰ, ਅੱਛਾ ਯਾਰ, ਚੰਗਾ ਨਾ ਆਇਆ ਮੈਂ ਹੁਣ।
ਹਮ ਨਾ ਆਇਓ ਹੁਣ ਤੁਸੀਂ, ਜਦ ਤਾਂ ਮੈਨੂੰ ਕਹਿੰਦੇ ਸੀ ਵੀ ਟਾਈਮ ਲਾਏਗੀ। ਆਹ ਦੇਖੋ, ਜਿਹੜੀਆਂ ਚੀਜ਼ਾਂ ਮੈਂ ਯੂਜ਼ ਕਰਦੀ ਹਾਂ, ਇਹ ਅੰਮ੍ਰਿਤ ਨੇ ਆਪਦੇ ਫੇਸ ਤੇ ਅਪਲਾਈ ਕਰਨੀਆਂ ਹੀ ਕਰਨੀਆਂ ਹੁੰਦੀਆਂ ਨੇ, ਚਾਹੇ ਅੰਮ੍ਰਿਤ ਦਾ ਮੂੰਹ ਖਰਾਬ ਹੋ ਜੇ, ਚਾਹੇ ਜਮਾ ਖਰਾਬ ਹੋ ਜੇ।
ਹੁਣ ਕੀ,
ਮਾੜਾ ਫੇਸ ਵਾਸ਼ ਦਿਖਾਓ, ਕਿਹੜਾ ਫੇਸ ਵਾਸ਼ ਕਰਕੇ ਆਏ ਤੁਸੀਂ? ਆਹ ਪਹਿਲਾਂ ਮੈਂ ਲਾਉਂਦੀ ਹੁੰਦੀ ਸੀ, ਹੁਣ ਮੈਂ ਛੱਡਦਾ, ਹੁਣ ਇਹ ਚੀਜ਼ਾਂ ਲਾਉਂਦਾ।
ਹੁਣ ਕਿਹੜਾ ਲਾਉਣਾ?
ਹੁਣ ਤੁਸੀਂ ਉਹ ਚੱਕੋ ਸੀਰਮ, ਇਹ ਨਹੀਂ ਲਾਉਣਾ, ਇਹ ਰਾਤ ਨੂੰ ਲਾਉਣਾ ਹੈ।
ਆਹ ਆਹ ਆਹ
ਹਾਂਜੀ, ਇਹ ਆ ਦੇਖੋ, ਮਾੜਾ ਉੱਪਰ ਦਿਖਾਓ ਤੁਸੀਂ। ਇਹ ਹੁਣ ਸੀਰਮ ਲਾ ਰਿਹਾ ਹੈਗਾ। ਜਿਹੜੀਆਂ ਚੀਜ਼ਾਂ ਮੈਂ ਮਾੜਾ ਡ੍ਰੌਪ ਕਰੋ ਤੁਸੀਂ ਉਹਨੂੰ, ਇਹ ਮੈਨੂੰ ਫਿਰ ਦੱਸਣੀਆਂ ਹੀ ਪੈਂਦੇ ਨੇ ਵੀ ਅੰਬਰ ਤਾਂ ਆਏਂ ਐਂ ਲੱਗਦੀਆਂ ਨੇ।
ਅੱਛਾ ਅੱਛਾ,
ਦੇਖੀ, ਇਹ ਤੇ ਤਾਂ ਲੱਗੀ ਨਹੀਂ। ਤੁਸੀਂ ਮਾੜਾ ਹੋਰ ਡ੍ਰੌਪ ਕਰੋ ਨਾ ਉਹਦੇ ਚੋਂ, ਸ਼ੀਸ਼ੀ ਚੋਂ ਗੱਲਾਂ ਤੇ।
ਕਿੱਥੇ? ਮੱਥੇ ਤੇ ਲੱਗੀ
ਇਹ ਮੇਰੀ ਬਹੁਤ ਜ਼ਿਆਦਾ ਰੀਸ ਦੀ ਘੜੀਸ ਕਰਦਾ ਹੈਗਾ, ਚਾਹੇ ਇਹ ਚੀਜ਼ਾਂ ਕੁੜੀਆਂ ਵਾਲੀਆਂ ਹੋਣ, ਅੰਮ੍ਰਿਤ ਨੇ ਲਾਉਣੀਆਂ ਹੀ ਲਾਉਣੀਆਂ ਨੇ। ਹੁਣ ਇਹ ਚੀਜ਼ ਮੈਂ ਲਾਉਂਦੀ ਨਹੀਂ ਹੈਗੀ। ਹੁਣ ਆਹ ਦੇਖੋ, ਇਹ ਆਪਦੇ ਫੇਸ ਤੇ ਚੀਜ਼ਾਂ ਅਪਲਾਈ ਕਰ ਰਹੇ।
ਨਾ ਲਾਉਣੀ ਆ ਤੂੰ, ਤੂੰ ਵੀ ਲਾਉਣੀ ਹੈਗੀ।
ਮੈਂ ਹਾਲੇ ਘੱਟ ਲਾਉਂ, ਇਹ ਮੇਰੀ ਰੀਸ ਦੀ ਘੜੀਸ ਬਾਹਲੀ ਜ਼ਿਆਦਾ ਕਰਦਾ ਵਾ। ਬਸ ਕਰੋ,
ਹੁਣ ਮਾੜਾ ਮਸਲ ਲਾਂਗਾ।
ਪੂਰਾ ਰਚਾ ਲਓ ਤੁਸੀਂ ਆਪਦੇ ਫੇਸ 'ਚ ਇਹਨੂੰ। ਟ੍ਰੀਟਮੈਂਟ ਵੀ ਦੱਸਣਾ ਪੈਂਦਾ ਵੀ ਭਾਈ ਐਂ ਕਰਿਆ ਕਰੋ।
ਹੁਣ ਕਿਹੜੀ ਲਾਉਣੀ ਕਰੀਮ?
ਦੂਜੀ ਲਾ ਲੈ ਹੁਣ।
ਜੇਲ੍ਹ ਵਾਲੀ।
ਹੂੰ ਇਹ ਐਂ ਸੀ ਮਾੜਾ ਕਾਹਦੇ ਵਾਸਤੇ ਹੁੰਦੀ ਹੈਗੀ?
ਇਹ ਫੇਸ ਖਾਤਰ ਹੁੰਦੇ ਵੀ ਧੁੱਪ ਧੱਪ ਖਾਤਰ।
ਹੂੰ ਇਹ ਨਾਮ ਕੀ ਹੈ ਇਹਦਾ?
ਨਾਮ ਇਹਦਾ ਫੋਕਸ ਟੇਲ।
ਅੱਗੇ ਕੀ ਹੈ? ਇਹਨੂੰ ਕੀ ਕਹਿੰਦੇ ਨੇ ਧੁੱਪ ਵਾਸਤੇ?
ਇਹ ਕਹਿੰਦੇ ਆ glow sun sunscreen, glow glow sunscreen
ਮਸਾ ਬੜਿਆ ਹੈਗਾ। ਇਹਨੂੰ ਪੂਰਾ ਉਹ ਕਰ ਲਿਆ ਆਪਦੇ ਮੂੰਹ ਤੇ।
ਫੇਸ ਤੇ।
ਹੂੰ
ਇਹ ਚਿਪ ਚਿਪ ਜਿਹਾ ਕਰਨ ਲੱਗ ਗਿਆ ਫੇਸ ਇਹਦਾ ਪਹਿਲਾਂ ਹੀ ਆ।
ਕੋਈ ਨਹੀਂ ਕਰੂਗਾ।
ਮੇਕਅਪ ਦਿਖਾ ਦਾਂਗਾ ਹਨਾ।
ਹੈਂ?
ਮੈਂ ਵੀ ਤਿਆਰ ਹੋਣ ਲੱਗ ਗਿਆ ਨਾ ਵਧੀਆ ਹੁਣ।
ਹੂੰ ਪਹਿਲਾਂ ਕੀ ਲਾਉਂ?
ਪ੍ਰੋਫੈਸ਼ਨਲ।
ਪਹਿਲਾਂ ਵਿਆਹ ਤੋਂ ਪਹਿਲਾਂ ਬਸ ਕੱਲਾ ਐਂ ਮੂੰਹ ਤੇ ਫੇਸ ਵਾਸ਼ ਵੀ ਨਹੀਂ ਲਾਉਂਦਾ ਸੀ, ਸਾਬਣ ਲਾਉਂਦਾ ਸੀ।
ਸਾਬਣ ਲਾਉਂਦਾ ਇਹ ਗੱਲ ਵੀ। ਹੁਣ ਮੈਂ ਆਪਦੇ ਫੇਸ ਦੀ ਕੇਅਰ ਕਰਨ ਲੱਗ ਗਿਆ।
ਹੁਣ ਕੇਅਰ ਕਰਨ ਲੱਗ ਗਿਆ ਵਿਆਹ ਤੋਂ ਬਾਅਦ ਫੇਸ ਦੀ।
ਹਾਂ, ਮੈਂ ਪ੍ਰੋਫੈਸ਼ਨਲ ਬਣ ਗਿਆ ਥੋੜ੍ਹਾ
ਹੂੰ
ਤਾਂ ਕਰਕੇ।
ਹੋਰ ਅਸੀਂ ਦੋਨੋਂ ਜਾ ਰਹੇ ਹਾਂਗੇ, ਮੈਂ ਆਪਦੇ ਕੰਮ ਤੇ, ਇਹ ਆਪਦੇ
ਰੰਗੇ ਤਾਂ ਨਿਕਲਦਾ ਆਪਦੇ ਗੱਲ ਤਾਂ ਪੇਕੀ ਆ ਇੱਧਰ ਜਾ।
ਇਹ ਆਪਦੇ ਕੰਮ ਤੇ, ਮੈਂ ਆਪਦੇ ਕੰਮ ਤੇ। ਹੋਰ ਹੈ ਸਮਾਰ ਕੇ ਉਹ ਕਰਿਆ ਕਰੋ ਨਾ ਤੁਸੀਂ।
ਸੋਹਣਾ ਤੜਕੇ ਦੇ ਮਸਲਾ ਥੋੜੀ ਆ ਇਹ।
ਹਾਂ, ਵਿੱਚੋਂ ਕਰ।
ਇੱਕ ਇਹ ਚੌਣਾ ਹੁੰਦਾ, ਇੱਕ ਇਹੀ ਚੌਣਾ ਹੁੰਦਾ,
ਕੀ ਹੁੰਦਾ?
ਫੇਸ ਚੌਣਾ ਹੁੰਦਾ ਜਿਹੜਾ, ਇਹੀ ਆ ਉਹ।
ਹਾਂ। ਹੂੰ
ਬਸ ਠੀਕ ਆ, ਹੋਰ ਤਾਂ ਲਾਉਣੀ ਕੁਛ?
ਠੀਕ ਹੈ ਜੀ। ਹੂੰ,
ਬਸ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਅਸੀਂ ਤਿਆਰ ਹੋ ਗਏ।
ਹੁਣ ਅਸੀਂ ਜਾਂਦੇ ਹੈਗੇ।
ਇਹਨੂੰ ਛੱਟ ਕੇ ਆਉਣਾ ਮੈਂ ਅੱਡੇ ਤੇ,
ਫੋਨ ਆਈ ਜਾਂਦਾ ਤੇਰੇ ਤਿੰਨ ਵਾਰੀ ਗਿਆ ਚੱਕ।
ਹੂੰ
ਅੱਡੇ ਛੱਟ ਕੇ ਆਉਣਾ ਇਹਨੂੰ ਮੈਂ। ਚੱਲ ਤੇ ਚਲੀਏ।
ਹਾਂਜੀ, ਠੀਕ ਹੈ ਜੀ। ਚਲੋ ਚੱਲੀਏ।
ਚੱਲ ਚੱਲੀਏ, ਚੱਕ ਲਿਆ ਬੈਗ ਹੈਗਾ।
ਹੋਰ ਸਾਢੇ ਗਿਆਰਾਂ ਹੋ ਗਏ ਜੀ।
ਹੋਰ
ਮੈਂ ਕਹਿੰਦੀ ਮੈਂ ਗਿਆਰਾਂ ਵਜੇ ਵਗ ਜੂੰਗੀ।
ਹੋਰ ਸਹੀ ਗੱਲ ਆ, ਵਗ ਜੀ ਹੈਂ। ਕੱਲ ਨੂੰ ਚਾਵਾਂ ਵੀ ਲਾਉਣਾ ਯਾਰ।
ਪਹਿਲਾਂ ਤਾਂ ਪਹਿਲਾਂ ਤਾਂ ਇੱਧਰ ਕੁਰਸੀ ਤੇ ਝਾਵਾਂ ਲੱਗ ਰਿਹਾ ਸੀ ਲਾਉਣ, ਕੁਰਸੀ ਤੇ ਚੱਲਦਾ ਸਾਡੇ ਝਾਵਾਂ। ਹੁਣ ਮੈਂ ਇੱਕ ਲੋਸ਼ਨ ਲੱਗ ਰਿਹਾ ਲੋਸ਼ਨ।
ਹਾਂ,
ਲੋਸ਼ਨ ਤਾਂ ਫਿਰ ਆਏ ਆ ਨਾ, ਅੱਡੀਆਂ ਖਰਾਬ ਹੋਈਆਂ ਨੇ ਮੇਰੀਆਂ, ਅੱਡੀਆਂ ਬਾਹਲੀਆਂ ਖਰਾਬ ਹੋ ਗਈਆਂ।
ਚਲ ਮੈਂ ਸਮਾਨ ਲੈ ਕੇ ਆਉਣੇ, ਚੱਲ ਚੱਲੀਏ।
ਚੱਲ ਚੱਲੀਏ। ਚੱਲ ਬੂਟ
ਬੂਟ ਪਾਉਣਾ ਨਹੀਂ
ਤੜਕੇ ਕਿਹੜੀ ਤਾਂ ਮੈਨੂੰ ਸਵਾਹ ਦਿੱਤੀ ਸੀ ਉਹਨੇ, ਹੱਥ ਕਾਲੇ ਕਰਤੇ, ਨੌਆਂ ਚ ਵੜਤੀ ਸਵਾ।
ਹੈ? ਆਹ ਸੱਚ ਸੌ ਪੰਜਾਹ ਰੁਪਏ ਦੇ ਦੇ, ਮੈਂ ਕਿਰਾਏ ਲਾਉਂਗੀ।
ਕਿਆ
ਮੈਨੂੰ ਤਿੰਨ ਤਿੰਨ ਹਜ਼ਾਰ ਦੇ ਕੇ ਗਿਆ।
ਕਿਰਾਏ ਨੂੰ ਕੀ ਹੋਇਆ?
ਦੇ ਕਿਉਂ ਹੋਰ ਹੁਣ
ਭਾਈ ਦਾ ਆਧਾਰ ਕਾਰਡ ਤਾਂ ਚੱਲਦਾ ਤੁਹਾਡਾ।
ਲਓ ਜੀ ਆਧਾਰ ਕਾਰਡ ਵਾਲੀ। ਮੈਂ ਆਧਾਰ ਕਾਰਡ ਵਾਲੀ ਨਹੀਂ ਡਿੱਕਦੀ ਹੁੰਦੀ, ਉਹ ਚ ਭੀੜ ਵਾਲੀ ਹੁੰਦੀ ਹੈਗੀ।
ਚੱਲ ਫਿਰ ਦਿਨਾ ਤੈਨੂੰ ਪੰਜਾਹ ਰੁਪਏ।
ਸੌ ਪੰਜਾਹ ਹੀ ਦੇ ਦੇ, ਮੈਂ ਵੱਧ ਤਾਂ ਮੰਗਦੀ ਵੀ ਨਹੀਂ।
ਇਹਨੂੰ ਐ ਕਰ ਅੰਬਰ,
ਵੱਧ ਤਾਂ ਕਦੇ ਮੈਂ ਕਿਹਾ ਵੀ ਨਹੀਂ ਵੀ ਭਾਈ ਮੈਨੂੰ ਨੰਬਰ ਤਾਂ ਦੋ ਹਜ਼ਾਰ ਦੇ ਦੇ, ਤਿੰਨ ਹਜ਼ਾਰ ਦੇ ਦੇ।
ਹਾਂ
ਇੱਕ ਚੱਪਲਾਂ ਲਿਆਉਣੀ ਇਹਨਾਂ ਦੇ ਕੋਲ ਦੋ ਸੌ ਤਾਂ ਹੈਗਾ ਗਾ।
ਹਾਂ,
ਇਹਨੂੰ ਗਾਹਾਂ ਵਾਸਤੇ ਦੇ ਦੇ ਬਈ ਗਾਹਾਂ।
ਦੋ ਸੌ ਤਾਂ ਹੈਗਾ ਗਾ, ਦੋ ਕੁ ਸੌ ਦੇ ਦੇ।
ਨਾ ਨਹੀਂ ਹੈ, ਕੁਛ ਨਹੀਂ ਹੈਗਾ ਮੇਰੇ ਕੋਲ। ਕਮਾਲ ਹੋਈ ਪਈ ਆ ਤੁਹਾਡੀ। ਮੈਂ ਭਾਵੇਂ ਤੂੰ ਕਿਸ ਮੈਂ ਕਿਸ ਤਰ੍ਹਾਂ ਚੱਲਦਾ?
ਮੂੰਹ ਦੇਖੀ, ਮੂੰਹ ਮੂੰਹ ਦੇਖ,
ਜਾਂ ਤੁਹਾਡੇ ਘਰੇ ਦਰਖਤ ਲੱਗਿਆ ਕੋਈ ਪ- ਪ- ਪੈਸਿਆਂ ਦਾ ਵੀ? ਹਾਂ ਹਾਂ, ਤੋੜ ਤੋੜ ਦੇਈ ਜਾਵਾਂ ਸਾਲੇ ਹੋਣੇ ਉਸ ਦੇ।
ਮੂੰਹ ਦੇਖ ਲੈ ਕਿਵੇਂ ਕਰੀ ਜਾਂਦਾ। ਹੁਣ ਪੈਸਿਆਂ ਦੇ ਨਾਂ ਨੂੰ ਤਾਂ ਇੰਨਾ ਉਹ ਕਰਦੇ।
ਕਿਰਾਇਆ ਕਰੂਇਆ ਲੈ ਜਾ ਮੈਥੋਂ।
ਚੰਗਾ, ਸੌ ਪੰਜਾਹ ਰੁਪਏ ਦੇ ਦੇ ਫਿਰ ਕਿਰਾਏ ਨੂੰ।
ਹਾਂ ਚੱਲ ਚੱਲ, ਕੱਢ ਬਟੂਆ ਚੋਂ, ਆਪ ਹੀ ਕੱਢ ਲਈ, ਕੋਈ ਗੱਲ ਨਹੀਂ।
ਹੈਂ, ਲੈ ਦੇ। ਆਏ ਚੱਲੀਏ, ਆਏ ਚੱਲੀਏ।
ਤੂੰ ਕੱਢ ਬਟੂਆ ਮੇਰਾ।
ਬਟੂਆ ਹੈ ਹੀ ਨਹੀਂ। ਆ ਤੁਹਾਡਾ ਸਮਾਨ ਆ।
ਇਹਦਾ ਪਿਆ ਰਹਿਣ ਦੇ, ਤਾਂ ਆ ਕੇ ਚੱਕੂਗਾ ਮੈਂ।
ਬਟੂਆ ਕਿੱਥੇ ਹੈਗਾ?
ਆ ਉੱਪਰਲੀ ਜਿੱਪ ਚ ਪੈ ਜਾਵਾਂ, ਉੱਪਰਲੀ ਚ।
ਆ ਕੌਣ ਪਾਉਂਦਾ ਹੁੰਦਾ ਭਲਾ?
ਗੁਰੀ ਪਾਉਂਦਾ ਹੁੰਦਾ ਹੈ।
ਇਹ ਪੈਸੇ ਪੂਸੇ ਚੁੱਕਦੇ ਹੈਗੇ ਫਿਰ ਤਾਂ ਹੈ।
ਉਹ ਆਪਾਂ ਚੁੱਕਦੇ ਥੋੜੀ ਹੁੰਨੇ ਹੈਗੇ, ਬੈਟਰੀ ਬੂਟਰੀ ਪੈ ਜਾਂਦੇ, ਚੱਕ ਕਰ।
ਇਹ ਉਹ ਇਹ ਪੈਸੇ ਚੁੱਕਦੇ ਹੋਣਗੇ ਜਦ ਬਰਾਤੀ ਸਿੱਟਦੇ ਹੋਣਗੇ ਤਾਂ ਹੀ ਪਾਉਂਦਾ ਉਹ। ਲੈ ਇਹ ਚੋਂ ਕੱਢ ਕੇ ਦੇ ਯਾਰ, ਮੈਂ ਆਪ ਨਹੀਂ ਕੱਢਦੀ ਹੁੰਦੀ ਪੈਸੇ।
ਉਹ ਉਹ ਫੀਲਿੰਗ ਲੈ ਗਈ, ਲੈ ਗਈ ਫੀਲਿੰਗ।
ਮੈਂ ਕੱਢੇ ਮੈਂ ਕਦੇ ਕੱਢੇ ਤਾਂ ਨਹੀਂ।
ਨਾ ਇੱਕ ਗੱਲ ਤਾਂ ਹੈ ਅੰਮ੍ਰਿਤ, ਜੇ ਬੰਦਾ ਆਪਦੇ ਹੱਥ ਨਾਲ ਕਢਾ ਕੇ ਪੈਸੇ ਦੇਵੇ, ਉਹ ਬਟੂਆ ਭਰੀ ਰਹਿੰਦਾ ਗਾ, ਜਨਾਨੀ ਨੂੰ ਦੇਵੇ।
ਹੂੰ ਹੂੰ
ਮੈਂ ਆਪਦੇ ਆਪਦੇ ਆਪ ਤੇ ਕਦੇ ਬਟੂਏ ਚ ਕਦੇ ਵੀ ਨਹੀਂ ਕੱਢੇ। ਲੈ ਆ ਪੰਜ ਸੌ ਦੇ ਦੇ।
ਜੇ ਮਾਂ ਨੂੰ ਤਿੰਨ ਹਜ਼ਾਰ ਦੇ ਦੇ, ਫਿਰ ਵਾਲੇ ਕਰਦੇ ਨੇ।
ਮੈਨੂੰ ਤਾਂ ਦੇ ਦੇ ਸੌ ਦੇ ਦੇ।
ਯਾਰ ਪੜਦੇ ਬਹੁਤ ਆ ਹੁਣ ਸੌ ਮੇਰੇ ਕੋਲ ਹੈ ਹੀ ਨਹੀਂ।
ਦੇ ਕਿੰਨੇ ਨੇ ਕਿੰਨੇ ਨੇ ਬਟੂਏ ਚ? ਫਿਰ ਇਹ ਚ ਤਾਂ ਰੱਖ ਲੈ, ਬਟੂਆ ਖਾਲੀ ਕਰਿਆਗਾ
ਮੈਂ ਲੈ ਕੇ ਜਾਂਦਾ ਬਟੂਆ।
ਫਿਰ ਘਰ ਰੱਖ ਕੇ ਜਾਏਗਾ।
ਹੂੰ ਚਲ
ਚਲ ਸੌ ਦੇ ਦੇ, ਬਹੁਤ ਹੈਗਾ।
ਆਧਾਰ ਕਾਰਡ ਵਾਲੇ।
ਹੂੰ, ਆਧਾਰ ਕਾਰਡ ਤਾਂ ਪਾ ਲਿਆ, ਸੌ ਬਿਸ ਕਿਤੇ ਮਿਲ ਵੀ ਸਕਦੀ ਹੈਗੀ ਬਸ।
ਆਧਾਰ ਕਾਰਡ ਪਾ ਲਿਆ। ਹਾਂ,
ਮੁਸ਼ਕਲ ਆ ਕੇ ਤਾਂ
ਮੁੜੇ ਰਿਸ਼ਤਾ ਜੀ ਟਾਈਮ ਨਾਲ ਚੰਗਾ।
ਹੈ।
ਮਾਸਕ ਲਵਾਤਾ, ਹੁਣ ਚੜ ਗਏ ਬੱਸ ਨੂੰ।
ਥੋੜਾ ਦਿਲ ਜਿਹਾ ਨੀ ਆਇਆ ਹੁੰਦਾ ਮੈਂ ਸੁਮਨ ਨੂੰ ਛੱਡ ਕੇ ਜਾ ਰਿਹਾ ਵੀ ਐਂ ਬੱਸ ਚੜਾ ਰਿਹਾ ਮੈਂ ਕੱਲੀ ਨੂੰ।
ਆਏਂ ਕੀ ਹੁੰਦਾ ਹੈਗਾ, ਦਿਲ ਨੂੰ ਕੀ ਹੁੰਦਾ ਹੈਗਾ, ਦਿਲ ਨੂੰ ਕੀ ਹੁੰਦਾ ਹੈਗਾ।
ਹੈ ਹੈ ਅੱਛਾ
ਹਾਂ, ਮੂਹਰੋਂ ਚੱਕ ਲੈਣਗੇ ਬੋਡੀਗਾਰਡ ਆਪਣੇ।
ਹਾਂ, ਮੈਨੂੰ ਮੰਮੀ ਨੂੰ ਫੋਨ ਕਰ ਦੋ ਤੁਸੀਂ ਨਾਲੇ।
ਹੈਂ?
ਏਦੋਂ ਪਹਿਲਾਂ ਅੰਬਰਤ ਨੇ ਮੈਨੂੰ ਪੰਜਾਹ ਵਾਰੀ ਕਹਿਤਾ ਤੇ ਸੁਮਨ ਮੁੜੇ ਆਈ।
ਹਾਂ, ਫੇਰ
ਪੰਜਾਹ ਵਾਰੀ ਕਹਿਤਾ, ਪੰਜਾਹ ਵਾਰੀ।
ਮੈਂ ਤਾਂ ਕੋਈ ਨਹੀਂ ਕਿਹਾ ਹੈਗਾ, ਹੁਣ ਤਾਂ ਗੱਲਾਂ ਨੇ ਜਿੰਨੇ ਮਰਜ਼ੀ ਬਣਾਈ ਚੱਲ,
ਹਾਂ, ਗੱਲਾਂ ਕਿਆ ਨੇ, ਸੱਚੀ ਗੱਲ ਹੈ।
ਸੱਚੀ ਗੱਲ ਕੋਈ ਨਹੀਂ।
ਹੂੰ
ਮਾਸਕ ਲਾ ਕੇ ਕਿਵੇਂ ਲੱਗਦੀ ਨਾ ਤੂੰ? ਮੈਂ
ਮੈਨੂੰ ਸੰਗ ਆਉਂਦੀ ਹੈਗੀ। ਮੈਂ ਤੁਹਾਨੂੰ ਅੰਬਰਤ ਦੀ ਗੱਲ ਦੱਸਦੀ ਆ।
ਹੂੰ।
ਮੈਨੂੰ ਕੱਲ ਅੰਬਰਤ ਨੇ ਇੱਕ ਵਜੇ ਦਾ ਟਾਈਮ ਦਿੱਤਾ ਸੀਗਾ ਵੀ ਤੂੰ ਇੱਕ ਵਜੇ ਬੱਪਿਆਣੇ ਚ ਐਂਟਰ ਕਰ ਜੀ, ਜਿਵੇਂ ਮਰਜੀ, ਜਿੰਨਾ ਮਰਜੀ ਜਲਦੀ ਚੜੀ ਉੱਥੋਂ।
ਅੱਛਾ। ਅੱਛਾ।
ਦੇਖ,
ਫੇਰ ਪਹੁੰਚੀ?
ਫਿਰ ਵੀ ਮੈਂ ਬਸ ਵੀਹ, ਅਸੀਂ ਇੱਕ ਵੀਹ ਤੇ ਆਏ ਇੱਥੇ, ਪਤਾ ਨਹੀਂ, ਫਿਰ ਵੀ ਮੈਂ ਵੀਹ ਕੁ ਮਿੰਟ ਲੇਟ ਸੀ ਬਸ ਇੱਕ ਵਜੇ ਤੋਂ। ਮੈਨੂੰ ਆਏ ਸੀ ਬੱਸ 'ਚ ਵੀ ਜੇ ਮੈਂ ਫਟਾਫਟ ਵਗ ਜਾ ਇੱਕ ਵਜੇ ਤੋਂ ਪਹਿਲਾਂ, ਵੀ ਮੈਂ ਅੰਬਰਤ ਨੂੰ ਕਹਿ ਦਾਂ ਕਿ ਭਾਈ ਆਹ ਦੇਖ ਮੈਂ ਇੱਕ ਵਜੇ ਤੋਂ ਪਹਿਲਾਂ ਆ ਗਈ।
ਅੱਛਾ, ਇਹ ਤਾਂ ਫਿਰ ਆਪਦੇ ਪਿਓ ਦਾ ਹੱਥ ਲੈ ਗਿਆ।
ਹੂੰ।
ਇਹਦਾ ਡੈਡੀ ਵੀ ਨਾ ਐਂ ਕਰਦਾ ਹੁੰਦਾ ਸੀ।
ਅੱਛਾ। ਹੂੰ।
ਮੈਨੂੰ ਵੀ ਟਾਈਮ ਦਿੰਦਾ ਸੀ, ਅੱਜ ਆਈ ਆ ਟਾਈਮ ਤੇ ਜਾਂਦੀ ਆ ਸਵੇਰੇ, ਇਸੇ ਟਾਈਮ ਤੇ ਘਰੇ ਪਹੁੰਚਣੀ ਚਾਹੀਦੀ ਆ।
ਫਿਰ ਇਹ ਤਾਂ ਬਈ ਡੈਡੀ ਵਾਲਾ ਕੰਮ ਕਰ ਰੱਖਿਆ ਇਹਨੇ ਤਾਂ।
ਹੂੰ।
ਫਿਰ ਪੁੱਤ ਤਾਂ ਉਸੇ ਦੀ ਆ।
ਹਾਂ, ਕਹਿੰਦਾ ਜੇ ਫਿਰ ਆ ਇਸ ਵਾਰ ਆ ਜਾਏਂਗੀ, ਫਿਰ ਕਹਿੰਦਾ ਵੀ ਮੁੜ ਕੇ ਵਗ ਜਾਏਂਗੀ। ਜੇ ਇਸ ਵਾਰ ਨਾ ਆਈ ਸਹੀ ਟਾਈਮ ਤੇ, ਜੇ ਉਹੀ ਹੱਥਾਂ ਕਰ ਤਾਂ ਫਿਰ ਨਹੀਂ ਕਹਿੰਦਾ ਜਾ ਸਕਦੀ ਕਦੇ ਵੀ।
ਮੈਂ ਵੀ ਬਸ ਭਾਈ ਇਹੀ ਟਾਈਮ ਤੇ ਆਉਂਦੀ ਹੁੰਦੀ ਆ ਕੇ ਪਸ਼ੂ ਸਾਂਭਦੀ ਹੁੰਦੀ।
ਦੇਖ ਲਓ, ਐਡੀ ਦੂਰੋਂ ਫਿਰ ਵੀ ਮੈਨੂੰ ਐ ਹੋਵੇ ਵੀ ਫਟਾਫਟ ਵਗ ਜਾ ਬਸ, ਵੀ ਜਿਹੜਾ ਗਿਆਰਾਂ ਵਜੇ ਬਾਰਾਂ ਵਜੇ ਨੂੰ ਮੁੜਿਆ ਜਾਵੇ।
ਇੱਕ ਆਪਣੇ ਪਿੰਡਾਂ ਨੂੰ ਬੱਸਾਂ ਨਹੀਂ ਜਾਂਦੀਆਂ ਨਾ ਤੇਰੇ ਪੇਕਿਆਂ ਨੂੰ ਜਾਣ।
ਇੱਕ ਮੇਰੇ ਪੇਕਿਆਂ ਨੂੰ ਨੀ ਬੱਸਾਂ ਜਾਂਦੀਆਂ, ਫਿਰ ਤੁਹਾਡੇ ਪੇਕਿਆਂ ਨੂੰ ਨੀ ਬੱਸਾਂ ਜਾਂਦੀਆਂ।
ਜਾਂਦੀਆਂ ਨਹੀਂ ਸਾਡੇ ਤਾਂ ਉਹ ਪਹਿਲਾਂ ਆਉਂਦੇ ਹੁੰਦੇ ਫੀਟਰ, ਫਿਰ ਆਟੋ
ਹੂੰ। ਸਾਡੇ ਵੀ ਆਟੋ ਆਉਂਦਾ ਹੈ।
ਆਟੋ ਜੇ ਆਉਂਦੇ ਹੁੰਦੇ।
ਆਟੋ ਦਾ ਵੀ ਟਾਈਮ ਬੰਨਿਆ ਹੋਇਆ ਹੈਗਾ, ਬੱਸਾਂ ਤਾਂ ਘੱਟ ਵੱਧ ਹੀ ਆਉਂਦੀਆਂ ਨੇਗੀਆਂ।
ਹੁਣ ਤਾਂ ਭੱਠਲਾਂ ਨੂੰ ਬ- ਲੱਗ ਰਹੇ ਨੇ ਟਾਈਮ ਲੱਗ ਰਹੇ ਨੇ, ਪਰ ਦਸ ਵਾਲਾ, ਪੰਜ ਵਾਲਾ, ਐਂ ਗੀਤ ਲੱਗ ਰਹੇ ਨੇ।
ਹਨਾ। ਇੱਕ ਦਿਨ ਦੀ ਛੁੱਟੀ ਦਿੱਤੀ, ਮੈਨੂੰ ਲੱਗਦਾ ਤੁਹਾਨੂੰ ਇੱਕ ਦਿਨ ਦੀ ਵੀ ਨੀ ਦਿੰਦੇ।
ਆਹ ਮੈਨੂੰ ਤਾਂ ਕਿੱਥੇ,
ਹੂੰ।
ਮੈਂ ਤਾਂ ਕਿੱਦੇ ਦੀ ਵਿਆਹ ਕੇ ਆਈ ਹਾਂ, ਮੈਨੂੰ ਲੱਗਦਾ ਅੰਮ੍ਰਿਤ ਦੇ ਵਿਆਹ, ਉਹਦੇ ਵਿਆਹ ਨੂੰ ਲਾਏ ਆ, ਜਰਨੈਲ ਦੇ ਵਿਆਹ ਨੂੰ ਰਾਤਾਂ ਲਾਈਆਂ ਤਿੰਨ,
ਹੂੰ।
ਨੈਬ ਦੇ ਵਿਆਹ ਨੂੰ ਦੋ ਰਾਤਾਂ ਲਾ ਕੇ ਆਈ ਸੀ।
ਅੱਛਾ।
ਰੋਟੀ ਵਾਲੇ ਦਿਨ ਗਈ ਸੀ, ਦੇਖ ਲੈ ਕੁੜੀ ਹੋਵੇ ਘਰ ਅੱਧੀ, ਰੋਟੀ ਵਾਲੇ ਦਿਨ ਜਾਵੇ ਹੈਂ।
ਹੂੰ।
ਰੋਟੀ ਵਾਲੇ ਦਿਨ ਜਾ ਕੇ ਬਰਾਤ ਵਾਲੇ ਦਿਨ ਰਹਿ ਕੇ ਛਟੀਆਂ ਵਾਲੇ ਦਿਨ ਫੇਰ ਆ ਗਈ।
ਫੇਰ
ਇਹ ਤਾਂ ਹਜੇ ਕਦੋਂ ਸਤਿਗੁਰ ਦਾ ਵਿਆਹ ਹੋਇਆ,
ਆਏ ਨੀ, ਆਏ ਵੀ ਸਤਿਗੁਰ ਸਤਿਗੁਰ ਦੇ ਵਿਆਹ ਨੂੰ ਮੈਨੂੰ ਲੱਗਦਾ ਅੰਮ੍ਰਿਤ ਮੈਨੂੰ ਟਾਈਮ ਤੇ ਟਾਈਮ ਲੈ ਕੇ ਜਾਊਗਾ।
ਫਿਰ ਉਹ ਹੋਊਗਾ ਨਾ, ਸਾਲੇ ਦਾ ਵਿਆਹ ਹੋਊਗਾ, ਟਾਈਮ ਤੇ ਲੈ ਕੇ ਜਾਊਗਾ, ਫਿਰ ਟਾਈਮ ਤੇ ਲੈ ਕੇ ਮੁੜੂਗਾ ਫਿਰ।
ਹੂੰ।
ਉਦੋਂ ਤਾਂ ਤੇ ਨਾਲੇ ਆਏ ਆ ਇੱਕ ਦੋ ਜਵਾਕ ਹੋ ਜਾਣਗੇ ਤੁਹਾਡੇ।
ਹੂੰ।
ਸਤਿਗੁਰ ਦੇ ਹਜੇ ਕਈ ਸਾਲ ਨਹੀਂ ਵਿਆਹੁੰਦੇ,
ਹਾਲੇ ਤਾਂ ਸਤਿਗੁਰ ਤਾਂ ਗਿਆਰਾਂ ਸਾਲਾਂ ਦਾ ਹੈ।
ਗਿਆਰਾਂ ਦਾ, ਗਿਆਰਾਂ ਦਸ ਗਿਆਰਾਂ,
ਦਸ ਦਾ ਪਤਾ ਨੀ, ਗਿਆਰਾਂ, ਹਾਲੇ ਤਾਂ ਦਸ ਗਿਆਰਾਂ ਸਾਲ ਹੋਣੀ ਹੁੰਦਾ ਵਿਆਹ ਦਾ।
ਉਦੋਂ ਤਾਂ ਦੋ ਜਵਾਕ ਹੋ ਜਾਣਗੇ ਤੁਹਾਡੇ।
ਹੂੰ।
ਫਿਰ ਫਿਰ ਸਕੂਲ ਦਾ ਟਾਈਮ ਲੱਗਿਆ ਕਰੂਗਾ ਉਹਨਾਂ ਦਾ ਵੀ। ਕਵੇਂ ਕੁੜੀਆਂ ਵਿੱਚ ਛੁੱਟੀਆਂ ਆਈਆਂ ਸੀ, ਫਿਰ ਤੇਰੇ ਜਵਾਕਾਂ ਦੀਆਂ ਵਿੱਚ ਛੁੱਟੀਆਂ ਆਇਆ ਕਰਨਗੀਆਂ।
ਹੂੰ।